ਇੱਕ ਵਾਰ ਇੱਕ ਕੁੱਤਾ ਜੰਗਲ ਦੇ ਵਿੱਚ ਰਾਹ ਭੁੱਲ ਜਾਂਦਾ ਹੈ ਅਤੇ ਸਾਹਮਣੇ ਉਹ ਸ਼ੇਰ ਆਉਂਦਾ ਦੇਖ ਕੇ ਉਹਦੇ ਸਾਹ ਸੁੱਕ ਜਾਂਦੇ ਆ ਵੀ ਅੱਜ ਤਾਂ ਗਏ ਬਈ, ਅਤੇ ਉਸ ਤੋਂ ਬਾਅਦ ਮੇਰਾ ਵੀ ਅੱਜ ਕੰਮ ਤਮਾਮ ਹੋਊਗਾ। ਉਹ ਤੋਂ ਕੁਛ ਸੋਚ ਕੇ ਉਹ ਸਾਹਮਣੇ ਸੁੱਕੀਆਂ ਹੱਡੀਆਂ ਪਈਆਂ ਦੇਖਦਾ ਅਤੇ ਸ਼ੇਰ ਨੂੰ ਆਉਂਦੇ ਹੋਏ ਦੇਖ ਕੇ ਸ਼ੇਰ ਬੰਨੀ ਪਿੱਠ ਕਰਕੇ ਬਹਿ ਗਿਆ ਅਤੇ ਕਹਿੰਦਾ, ਅੱਜ ਸ਼ੇਰ ਨੂੰ ਖਾ ਕੇ ਸਵਾਦ ਆ ਗਿਆ, ਜੇ ਇੱਕ ਹੋਰ ਸ਼ੇਰ ਮਿਲ ਜੇ ਤਾਂ ਦਾਵਤ ਹੈ ਜਿਹੜੀ ਉਹ ਪੂਰੀ ਹੋ ਜੂਗੀ। ਇਹ ਪੂਰੀ ਗੱਲ ਸ਼ੇਰ ਨੇ ਸੁਣੀ। ਉਹਨੇ ਸੋਚਿਆ ਵੀ ਇਹ ਕੁੱਤਾ ਹੈ ਜਿਹੜਾ, ਇਹ ਤਾਂ ਸ਼ੇਰ ਮਾਰ ਕੇ ਖਾਂਦਾ, ਵੀ ਇਹ ਤੋਂ ਤਾਂ ਜਾਨ ਬਚਾ ਕੇ ਭੱਜਣ 'ਚ ਹੀ ਫਾਇਦਾ, ਅਤੇ ਸ਼ੇਰ ਹੈ ਜਿਹੜਾ ਉਹ ਵਾਪਸ ਭੱਜ ਜਾਂਦਾ। ਇਹ ਸਾਰਾ ਕੁਛ ਬਾਂਦਰ ਇੱਕ ਦਰੱਖਤ 'ਤੇ ਬੈਠਾ ਤਮਾਸ਼ਾ ਦੇਖ ਰਿਹਾ ਹੁੰਦਾ। ਉਹਨੇ ਸੋਚਿਆ ਕਿ ਇਹ ਮੌਕਾ ਚੰਗਾ ਹੈ, ਸ਼ੇਰ ਨੂੰ ਸਾਰੀ ਕਹਾਣੀ ਦੱਸ ਦਿੰਦੇ ਹਾਂ ਜਾ ਕੇ, ਨਾਲੇ ਤਾਂ ਸ਼ੇਰ ਨਾਲ ਦੋਸਤੀ ਹੋ ਜੂ ਅਤੇ ਨਾਲੇ ਜਾਨ ਦਾ ਖਤਰਾ ਦੂਰ ਹੋ ਜੂ। ਉਹ ਭੱਜ ਕੇ ਸ਼ੇਰ ਦੇ ਕੋਲ ਜਾਂਦਾ। ਕੁੱਤਾ ਬਾਂਦਰ ਨੂੰ ਜਾਂਦੇ ਹੋਏ ਦੇਖ ਲੈਂਦਾ ਅਤੇ ਸੋਚਦਾ ਵੀ ਲੈ ਵੀ ਇਹ ਤਾਂ ਨਵਾਂ ਸਿਆਪਾ ਹੋਰ ਪੈ ਗਿਆ। ਜਾ ਕੇ ਬਾਂਦਰ ਸ਼ੇਰ ਨੂੰ ਸਾਰੀ ਕਹਾਣੀ ਦੱਸ ਦਿੰਦਾ ਵੀ ਕਿਵੇਂ ਕੁੱਤੇ ਨੇ ਉਹਨੂੰ ਬੇਵਕੂਫ ਬਣਾਇਆ। ਇਹ ਸੁਣਦੇ ਹੀ ਸ਼ੇਰ ਆ ਜਿਹੜਾ ਉਹ ਗੁੱਸੇ 'ਚ ਦਹਾੜ ਕੇ ਕੁੱਤੇ ਦੇ ਪਿੱਛੇ ਭੱਜਦਾ। ਕੁੱਤਾ ਫੇਰ ਇੱਕ ਵਾਰੀ ਉਹਦੇ ਬੰਨੀ ਪਿੱਠ ਕਰਕੇ ਆ ਜਿਹੜਾ ਸ਼ੇਰ ਬੰਨੀ ਪਿੱਠ ਕਰਕੇ ਬਹਿ ਜਾਂਦਾ ਅਤੇ ਉੱਚੀ ਉੱਚੀ ਬੋਲਣ ਲੱਗ ਜਾਂਦਾ, ਕਹਿੰਦਾ, ਯਾਰ ਬਾਂਦਰ ਨੂੰ ਘੰਟੇ ਤੋਂ ਉੱਤੇ ਹੋ ਗਿਆ ਭੇਜੇ ਨੂੰ ਵੀ ਇੱਕ ਸ਼ੇਰ ਹੈ ਜਿਹੜਾ ਉਹ ਲੈ ਕੇ ਆ, ਮੈਂ ਭੁੱਖਾ ਬੈਠਾ, ਉਹ ਲੈ ਕੇ ਨਹੀਂ ਆਇਆ ਹਜੇ। ਇਹ ਸੁਣਦੇ ਹੀ ਸ਼ੇਰ ਹੈ ਜਿਹੜਾ ਹੋਰ ਗੁੱਸੇ 'ਚ ਆਉਂਦਾ, ਬਾਂਦਰ ਨੂੰ ਉੱਥੇ ਹੀ ਪਟਕਾ ਦਿੰਦਾ, ਭਜਾ ਦਿੰਦਾ। ਇਹਦਾ ਇਹ ਹੈ ਜੀ ਮਤਲਬ ਵੀ ਮਿਹਨਤ ਦੇ ਨਾਲ ਨਾਲ ਚਤੁਰਾਈ ਹੈ ਜਿਹੜੀ ਉਹ ਵੀ ਜ਼ਰੂਰੀ ਹੈਗੀ ਹੈ। ਸਾਡਾ ਚੈਨਲ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ।